ਨਾਬਾਲਗ ਬੱਚਾ ਪਤੰਗ ਚੜਾਉਂਦਾ ਫੜਿਆ ਗਿਆ ਤਾਂ ਮਾਪਿਆਂ ਤੇ ਹੋਵੇਗੀ ਹੁਣ ਕਾਰਵਾਈ, DSP ਹਿਨਾ ਗੁਪਤਾ ਵੱਲੋਂ ਦਿੱਤਾ ਗਿਆ ਸਖਤ ਬਿਆਨ। ਬੁੱਧਵਾਰ ਨੂੰ 2 ਵਜੇ ਦੇ ਲਗਭਗ ਬਠਿੰਡਾ ਦਿਹਾਤੀ ਦੇ DSP ਹਿਨਾ ਗੁਪਤਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀੜ ਤਲਾਬ ਤੋਂ ਇੱਕ ਵਿਅਕਤੀ ਨੂੰ 50 ਗੱਟੂ ਚਾਈਨਾ ਡੋਰ ਸਮੇਤ ਗ੍ਰਿਫਤਾਰ ਕੀਤਾ ਹੈ ਅਤੇ ਉਸ ਤੇ ਮਾਮਲਾ ਦਰਜ ਕਰਕੇ ਉਸ ਨੂੰ ਬੰਦ ਹਵਾਲਾਤ ਕੀਤਾ ਗਿਆ ਹੈ। ਉਹਨਾਂ ਵੱਲੋਂ ਮਾਪਿਆਂ ਨੂੰ ਵੀ ਅਪੀਲ ਕੀਤੀ ਕਿ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਆਪਣਾ ਨਾ ਲੈ ਕੇ ਦਿਓ। ਨਾਲ ਉਹਨਾਂ ਇਹ ਵੀ ਕਿਹਾ ਕਿ ਅਗਰ ਕੋਈ ਨਾਬਾਲਗ ਬੱਚਾ ਚਾਈਨਾ ਡੋਰ ਦੇ ਨਾਲ ਪਤੰਗ ਚੜਾਉਂਦਾ ਫੜਿਆ ਗਿਆ ਤਾਂ ਹੁਣ ਮਾਪਿਆਂ ਤੇ ਕਾਰਵਾਈ ਹੋਵੇਗੀ। ਦੱਸ ਦਈਏ ਕਿ ਚਾਈਨਾ ਡੋਰ ਨੂੰ ਲੈ ਕੇ ਜਿੱਥੇ ਬਠਿੰਡਾ ਪੁਲਿਸ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਆ ਤੇ ਜਿੱਥੇ ਪਿਛਲੇ ਦਿਨੀਂ ਵੀ 150 ਚਾਈਨਾ ਡੋਰ ਦਾ ਗੱਟੂ ਫੜਿਆ ਗਿਆ ਸੀ ਤੇ ਅੱਜ ਵੱਖ-ਵੱਖ ਥਾਣਿਆਂ ਦੇ ਵਿੱਚ ਤਿੰਨ ਮਾਮਲੇ ਆਪਣਾ ਚਾਈਨਾ ਡੋਰ ਨੂੰ ਲੈ ਕੇ ਵੀ ਆਪਣਾ ਬਠਿੰਡਾ ਪੁਲਿਸ ਵੱਲੋਂ ਕੀਤੇ ਗਏ ਆ, ਵੀ ਆਪਣਾ ਦਰਜ ਕੀਤੇ ਗਏ ਆ। ਤੇ ਥਾਣਾ ਸਦਰ ਵਿਖੇ ਵੀ ਇੱਕ ਵਿਅਕਤੀ ਦੇ ਉੱਤੇ ਬੀੜ ਤਲਾਬ ਤੋਂ ਜੋ ਵਿਅਕਤੀ ਫੜਿਆ ਗਿਆ, ਉਸ ਤੇ 50 ਗੱਟੂ ਚਾਈਨਾ ਡੋਰ ਜੋ ਉਸ ਤੋਂ ਬਰਾਮਦ ਹੋਈ ਹੈ, ਉਸ ਤੇ ਮਾਮਲਾ ਦਰਜ ਕਰਕੇ ਉਸ ਨੂੰ ਆਪਣਾ ਬੰਦ ਹਵਾਲਾਤ ਕੀਤਾ ਗਿਆ। DSP ਨੇ ਕਿਹਾ ਕਿ ਇਹ ਚਾਈਨਾ ਡੋਰ ਬਹੁਤ ਹੀ ਘਾਤਕ ਡੋਰ ਹੈ, ਇਸ ਲਈ ਇਸ ਨੂੰ ਨਹੀਂ ਵਰਤਣਾ ਚਾਹੀਦਾ ਤੇ ਅਗਰ ਆਪਣਾ ਇਸ ਨੂੰ ਲੈ ਕੇ ਮਾਪੇ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਲੈ ਕੇ ਦਿੰਦੇ ਆ ਤੇ ਅਗਰ ਉਹ ਬੱਚਾ ਆਪਣਾ ਨਾਬਾਲਗ ਫੜਿਆ ਗਿਆ ਤਾਂ ਹੁਣ ਮਾਪਿਆਂ ਤੇ ਹੀ ਆਪਣਾ ਇਸ ਨੂੰ ਲੈ ਕੇ ਮਾਮਲਾ ਦਰਜ ਹੋਊਗਾ, ਉਹਨਾਂ ਤੇ ਆਪਣਾ ਇਹਨਾਂ ਵੱਲੋਂ ਕਾਰਵਾਈ ਕੀਤੀ ਜਾਵੇਗੀ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਥਾਣਾ ਸਦਰ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਬਠਿੰਡਾ ਪੁਲਿਸ ਵੱਲੋਂ ਚਾਈਨਾ ਡੋਰ ਖਿਲਾਫ ਵਿੱਢੀ ਮੁਹਿੰਮ ਤਹਿਤ ਬੀੜ ਤਲਾਬ ਤੋਂ ਇੱਕ ਵਿਅਕਤੀ ਨੂੰ 50 ਗੱਟੂ ਚਾਈਨਾ ਡੋਰ ਸਮੇਤ ਗ੍ਰਿਫਤਾਰ ਕੀਤਾ ਹੈ ਅਤੇ ਇਸ ਤੇ ਮਾਮਲਾ ਦਰਜ ਕਰਕੇ ਇਸ ਨੂੰ ਬੰਦ ਹਵਾਲਾਤ ਕੀਤਾ ਗਿਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ DSP ਦਿਹਾਤੀ ਹਿਨਾ ਗੁਪਤਾ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ, ਜਿਹੜਾ ਚਾਈਨਾ ਡੋਰ ਫੜੀ ਹੈ, ਕੀ ਮਾਮਲਾ?
ਇਹ ਜੀ ਸਦਰ ਥਾਣੇ ਨੇ ਕੱਲ ਬੀੜ ਤਲਾਬ ਦੇ ਏਰੀਆ ਤੋਂ ਇੱਕ ਰਾਹੁਲ ਸਿੰਘ ਨਾਮ ਦਾ ਵਿਅਕਤੀ ਹੈ, ਉਹ ਤੋਂ 50 ਜਿਹੜੇ ਉਹਦੇ ਚਾਈਨਾ ਡੋਰ ਦੇ ਗੱਟੂ ਬਰਾਮਦ ਕੀਤੇ ਆ ਤੇ ਪਰਚਾ ਦਰਜ ਹੋਇਆ ਸਦਰ ਥਾਣੇ 'ਚ, FIR number 10 under section 223 BNS ਤੇ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਦੇ ਸੈਕਸ਼ਨ 15।
ਕਿੱਥੋਂ ਫੜੇ ਜੀ ਇਹ?
ਇਹ ਮੋਟਰਸਾਈਕਲ ਤੇ ਸੀ ਜੀ। ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਇਹ ਚਾਈਨਾ ਡੋਰ ਵੇਚਦਾ ਹੈ, ਤਾਂ ਉਹਨੂੰ ਹਾਂਜੀ, ਬੀੜ ਤਲਾਬ ਤੋਂ ਜੀ।
ਬੀੜ ਤਲਾਬ ਤੋਂ ਫੜਿਆ, ਬੀੜ ਤਲਾਬ?
ਪਰ ਕੀ ਕਹਿਣਾ ਚਾਹੁੰਦੇ ਆ ਜੀ ਮਾਪਿਆਂ ਵੱਲੋਂ ਜਿਹੜੇ ਚਾਈਨਾ
ਬੱਚਿਆਂ ਨੂੰ ਲੈ ਕੇ ਦਿੱਤੀ ਜਾ ਰਹੀ ਚਾਈਨਾ ਡੋਰ ਜਾਂ ਕਿਸ ਤਰ੍ਹਾਂ?
ਦੇਖੋ, ਹੁਣ ਬਸੰਤ ਆਉਣ ਵਾਲੀ ਹੈ ਤੇ ਹੁਣ ਬੱਚੇ ਕਾਈਟ ਫਲਾਈਂਗ ਸੀਜ਼ਨ ਹੈ ਤੇ ਪੇਰੈਂਟਸ ਨੂੰ ਇਹੀ ਮੈਸੇਜ ਹੈ ਕਿ ਆਪਣੇ ਬੱਚਿਆਂ ਨੂੰ ਬਿਲਕੁਲ ਸਟ੍ਰਿਕਟਲੀ ਡਿਸਕਰੇਜ ਕਰਨ ਕਿ ਚਾਈਨਾ ਡੋਰ ਯੂਜ਼ ਕਰਨ। ਕਿਉਂਕਿ ਤੁਹਾਨੂੰ ਵੀ ਪਤਾ ਚਾਈਨਾ ਡੋਰ ਕਿੰਨੀ ਜ਼ਿਆਦਾ ਹਾਰਮਫੁਲ ਹੈ, ਲੀਥਲ ਵੈਪਨ ਹੈ। ਇਹਦੇ ਨਾਲ ਰਾਹ ਜਾਂਦੇ ਜਿਹੜੇ ਰਾਹਗੀਰ ਹੈ, ਕੋਈ ਟੂ ਵੀਲਰ ਤੇ ਜਾ ਰਿਹਾ, ਕੋਈ ਪੰਛੀ ਹੈ, ਸਾਰਿਆਂ ਲਈ ਇਹ ਬਹੁਤ ਹੀ ਜ਼ਿਆਦਾ ਡੇਂਜਰਸ ਹੈ। ਇਸ ਲਈ ਇਦਾਂ ਦੀ ਕੋਈ ਇਹਨੂੰ ਖਰੀਦਣ 'ਚ, ਵੇਚਣ ਦੇ ਵਿੱਚ ਜੋ ਵੀ ਇਨਵੋਲਵ ਹੈ, ਉਹਨਾਂ ਦੇ ਖਿਲਾਫ ਬਿਲਕੁਲ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਉਹ ਸੈਕਸ਼ਨਸ ਇਨਵੋਕ ਕੀਤੇ ਜਾਣਗੇ ਕਿ ਇਹਨਾਂ ਦੇ ਬੇਲ ਵੀ ਨਹੀਂ ਜਲਦੀ ਹੋਣੀ।
ਜਿਹੜੇ ਪਤੰਗ ਜਿਹੜੇ ਵੀ ਆਪਣੇ ਚਾਈਨਾ ਡੋਰ ਦਾ ਚੜਾ ਰਹੇ ਆ, ਉਹਨਾਂ ਤੇ ਵੀ ਕਾਰਵਾਈ ਹੋਊਗੀ?
ਉਹਨਾਂ ਦੇ ਪੇਰੈਂਟਸ ਹੋਏਗੀ ਜੀ ਬਿਲਕੁਲ, ਜੇ ਮਾਈਨਰਸ ਇਨਵੋਲਵਡ ਹੈ ਇਹਦੇ ਵਿੱਚ, ਉਹਨਾਂ ਦੇ ਪੇਰੈਂਟਸ ਤੇ ਕਾਰਵਾਈ ਹੋਊਗੀ।
ਠੀਕ, thank you.